ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਫੇਰ ਜਿਹੜਾ ਤੁਹਾਡੀ ਡਿਮਾਂਡ ਤੇ ਜਿਹੜਾ ਵਾ ਵੱਛੀਆਂ ਲੈ ਕੇ ਆਏ ਆ। ਅੱਜ ਜਰਸੀ ਤੇ ਐਚ ਐਫ ਵੱਛੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਛੋਟੀਆਂ ਵੱਛੀਆਂ ਵੀ ਆ ਤੇ ਵੱਡੀਆਂ ਵੱਛੀਆਂ ਵੀ ਆ, ਚੰਗੇ ਰਿਕਾਰਡ ਵਾਲੀਆਂ ਵੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਆਹ ਦੇਖ ਸਕਦੇ ਜੇ। ਬਾਕੀ ਕਿਉਂਕਿ ਵੱਛੀਆਂ ਪਾਲਾਂਗੇ ਤੇ ਗਾਂ ਗਾਵਾਂ ਤਿਆਰ ਹੋਣੀਆਂ ਵਾ, ਤੇ ਹੁਣ ਅੱਜ ਕੱਲ ਕਾਫੀ ਵੀਰਾਂ ਦੀ ਡਿਮਾਂਡ ਰਹਿੰਦੀ ਆ ਚੰਗੀਆਂ ਵੱਛੀਆਂ ਦੀ, ਜਿਹੜੀਆਂ ਵਾ ਪਲੀਆਂ ਪਲੋਸੀਆਂ ਵੱਛੀਆਂ ਵਾ। ਤੇ ਬਾਕੀ ਇਹ ਆ ਵੀ ਵੱਛੀਆਂ ਪਾਲਾਂਗੇ ਤੇ ਗਾਂ ਗਾਵਾਂ ਤਿਆਰ ਹੋ ਗਈਆਂ। ਤੇ ਆਹ ਦੇਖ ਸਕਦੇ ਕਾਫੀ ਖੂਬਸੂਰਤ ਵੱਛੀਆਂ ਜਿਹੜੀਆਂ ਇਹੋ ਜਿਹੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਹੜੀਆਂ ਗਾਂ ਜਾ ਕੇ ਚੰਗੀਆਂ ਵੈੜਾਂ ਤਿਆਰ ਹੋਣੀਆਂ ਵਾ। ਤੇ ਬਾਕੀ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ, ਵਧੀਆ, ਠੀਕ ਠਾਕ।
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਹੈਪੀ ਆ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਆ, ਔਰ ਨੇੜੇ ਹੀ ਟੂਲ ਟੈਕਸ ਅੰਮ੍ਰਿਤਸਰ, ਬਿਲਕੁਲ ਲਾਗੇ ਆ ਜੀ, ਜੰਡਿਆਲਾ ਗੁਰੂ।
ਠੀਕ ਆ। ਤੇ ਟੋਲ ਪਲਾਜ਼ੇ ਤੇ ਬਿਲਕੁਲ ਲੱਗ ਗਈ ਹੈ ਨਾ, ਤੇ ਜੰਡਿਆਲਾ ਗੁਰੂ ਵੀ ਬਿਲਕੁਲ ਲੱਗ ਗਏ।
ਹਾਂਜੀ, ਪਚਾਨਵੇਂ ਜ਼ੀਰੋ ਬਾਰਾਂ ਉਨੱਤੀ ਸੱਤ ਚੁਰਾਸੀ।
ਫੋਨ ਨੰਬਰ ਬੋਲਦਾ ਕਰੀਏ ਆਪਣਾ। ਠੀਕ ਆ।
ਹਾਂਜੀ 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 ਬਹੁਤ ਵਧੀਆ ਸੇਲ ਹੋ ਗਈ ਆ ਜੀ।
ਉਹਦੇ ਨਾਲੀਆਂ ਵੱਛੀਆਂ ਵੇਖ ਗਈਆਂ ਫਿਰ?
ਮੁੱਲ ਹੀ ਆਪਾਂ ਜਾਇਜ਼ ਪਾਉਂਦੇ ਆ ਤੇ ਵੱਛੀਆਂ ਸਾਰੀਆਂ ਸੇਲ ਹੋ ਗਈਆਂ ਨੇ।
ਅੱਛਾ, ਕਿੰਨੀ ਕੁ ਡਿਮਾਂਡ ਹੈ ਵੱਛੀਆਂ ਦੀ?
ਹਾਂਜੀ, ਬਹੁਤ ਡਿਮਾਂਡ ਆ ਜੀ, ਬਹੁਤ ਫੋਨ ਆਉਂਦੇ ਆ, ਪਰ ਅਸੀਂ ਕਿਹਾ ਵੀ ਨਹੀਂ, ਵੀਡੀਓ ਪਾਉਣੀ ਆ ਜ਼ਰੂਰੀ।
ਕਿੰਨੀ ਕੁ ਡਿਮਾਂਡ? ਅੱਛਾ ਅੱਛਾ ਅੱਛਾ
ਔਰ ਸਿੱਧੇ ਵੀ ਫੋਨ ਆਉਂਦੇ ਆ, ਜਿਹੜੇ ਵੱਛੀਆਂ ਲੈ ਜਾਂਦੇ ਆ ਉਹ ਕਹਿ ਦਿੰਦੇ ਉਦਾਂ ਦੀਆਂ ਵੱਛੀਆਂ ਫੇਰ ਸਾਨੂੰ ਦੋ, ਦੋਂਦੀਆਂ ਚੌਗੀਆਂ ਹੋਣ ਭਾਵੇਂ ਛਿੱਗੀਆਂ ਹੋਣ ਤੇ ਕੱਦ ਵਜਣ ਵਾਲੀਆਂ ਹੋਣੀਆਂ ਚਾਹੀਦੀਆਂ ਵਾ।
ਅੱਛਾ ਅੱਛਾ, ਠੀਕ ਆ।
ਠੀਕ ਹੈ ਜੀ, ਉਦਾਂ ਵੀ ਮੰਗਦੇ ਪਰ ਆਪਾਂ ਨਹੀਂ, ਆਪਾਂ ਕਿਹਾ ਵੀ ਵੀਡੀਓ ਪਾਵਾਂਗੇ, ਵੀਡੀਓ ਤੇ ਸਿਲੈਕਟ ਕਰੋ।
ਅੱਜ ਦੋ ਵੱਡੀਆਂ ਵੱਛੀਆਂ ਵਾ ਤੇ ਬਾਕੀ ਛੋਟੀਆਂ, ਸਾਰੇ ਸਾਈਜ਼ ਹੈਗੇ ਗੇ, ਸਾਰੀ ਵੈਰਾਈਟੀ।
ਹਾਂਜੀ, ਛੋਟੀਆਂ ਸਾਰੇ ਸਾਰੇ ਹੈਗੇ ਆ ਜੀ, ਸਾਰੇ ਸਾਈਜ਼ ਆ।
ਆ ਜਿਹੜੀ ਪਹਿਲੇ ਨੰਬਰ ਵਾਲੀ ਆ।
ਹਾਂਜੀ, ਇਹ ਵੱਛੀ ਜੀ, ਇਹਨੂੰ ਦੀਵਾਲੀ ਵਾਲੇ ਦਿਨ ਦਾ ਟੀਕਾ ਲੱਗਾ ਹੋਇਆ ਵਾ।
ਅੱਛਾ
ਠੀਕ ਹੈ ਜੀ, ਗਰੰਟਡ ਟੀਕਾ ਲੱਗਾ ਹੋਇਆ ਇਹਨੂੰ।
ਅੱਛਾ, ਠੀਕ।
ਠੀਕ ਆ, ਤੇ ਵੱਛੀ ਰਹਿ ਜਾਣੀ ਆ ਔਰ ਕੁਆਲਿਟੀ ਬੜੀ ਆ ਵੱਛੀ ਦਾ, ਕੱਦ ਵੇਖੋ।
ਅੱਛਾ, ਤੇ ਦੰਦੋਂ ਕਿਸ ਤਰ੍ਹਾਂ ਏ?
ਦੰਦੋ ਦੋਂਦੀ ਚੌਗੀ ਆ ਜੀ।
ਦੰਦੋਂ ਦੋ ਦੀ ਤਾਂ ਚੌਗੀ ਹੁੰਦੀ ਆ।
ਹਾਂਜੀ, ਦੋਂਦੀ ਆ,
ਤੇ ਵੀਰ ਦੀ ਹਾਈਟ ਤੋਂ ਵੀ ਉੱਚੀ ਆ ਜਿਹੜੀ ਵੱਛੀ ਆ ਵਾਲੀ, ਬੜੀ ਤਗੜੀ ਵੱਛੀ ਤਿਆਰ ਹੋਣੀ ਆ ਆਹ ਵਾਲੀ।
ਬਹੁਤ ਬਹੁਤ ਹਾਈਟ।
ਇਹਦੇ ਦੰਦ ਦਿਖਾਉਣ ਦੀ ਕੋਸ਼ਿਸ਼ ਕਰੀਏ ਇੱਕ ਵਾਰੀ।
ਹਾਂਜੀ, ਵਿਖਾ ਦਿੰਦੇ ਆ।
ਬਾਕੀ ਵੱਛੀਆਂ ਡਰਦੀਆਂ ਵਾ, ਬਾਕੀ ਤੇ ਚਲੋ ਖੀਰੀਆਂ ਹੀ ਆ।
ਹਾਂਜੀ, ਬਾਕੀ ਹਾਂਜੀ ਹਾਂਜੀ ਕੱਦ ਵਜਨ ਬਹੁਤ ਆ ਵੱਛੀਆਂ ਦੇ।
ਇਹਦੇ ਤੁਹਾਨੂੰ ਦਿਖਾ ਦਿੰਦੇ
ਬਾਕੀ ਥਣ ਥੁਣ ਬਹੁਤ ਇੱਕ ਨੰਬਰ ਲੱਗਾ ਹੋਇਆ ਵਾ।
ਆਹ ਦੇਖ ਸਕਦੇ ਜੀ,
ਦੇਖੋ ਜੀ, ਔਰ ਕੁਆਲਿਟੀ ਬੜੀ ਆ ਵੱਛੀ ਦੀ, ਹਾਈਟ ਬਹੁਤ ਆ ਪੂਰੀ ਪੂਰੀ, ਜਾਣੀ ਕਿ ਬਣਨ ਦੇ ਯੋਗ ਹੋਈ ਆ ਹੁਣ ਵੱਛੀ।
ਪੂਰੀ ਕੁਆਲਿਟੀ ਜੀ ਆ ਜਿਹੜੀ ਵੱਛੀ ਆ ਵਾਲੀ, ਜਿਹੋ ਜਿਹੀਆਂ ਫਾਰਮਾਂ 'ਚ ਵੱਛੀਆਂ ਹੁੰਦੀਆਂ ਉਹੋ ਜਿਹੀ ਆ।
ਹਾਂਜੀ
ਲੈ ਜਾ ਦਿਖਾਈਏ ਦੰਦ ਇਹਦੇ ਇੱਕ ਵਾਰੀ।
ਹਾਂਜੀ ਹਾਂਜੀ ਲਓ ਜੀ, ਦੰਦ ਵਿਖਾ ਦਿੰਦੇ ਆ। ਵੱਛੀ ਹੈ ਜ਼ੋਰ ਵਾਲੀ ਆ ਵੱਛੀ।
ਵੀਰ ਦੇ ਆਪਣੇ ਥੋੜੀ ਜਿਹੀ ਸੱਟ ਲੱਗੀ ਆ ਤੇ ਉਹਦੇ ਕਰਕੇ ਥੋੜਾ
ਬਾਕੀ ਇਹ ਦੋਂਦੀ ਦੋਂਦੀ ਹੋ ਗਈ ਵੱਛੀ, ਮੇਰੇ ਸੱਟ ਲੱਗੀ, ਮੈਂ ਤਾਂ ਕਰਕੇ ਜ਼ਿਆਦਾ ਜ਼ੋਰ ਨਹੀਂ ਲਾਉਂਦਾ। ਬਾਕੀ ਵੱਛੀ ਦੀ ਕੁਆਲਿਟੀ ਬਹੁਤ ਆ, ਥਣ ਬਹੁਤ ਵਧੀਆ ਲੱਗਾ ਕੁਆਲਿਟੀ।
ਮੂੰਹ ਫੜਾਉਣ ਤੋਂ ਥੋੜਾ ਕਰਦੀ ਆ।
ਹਾਂਜੀ, ਪਿਓਰ ਫਾਰਮ ਦੇ ਵਿੱਚ ਵੱਛੀ ਆ ਜੀ ਇਹ।
ਥਣ ਤੁਸੀਂ ਵੇਖ ਸਕਦੇ ਜੇ, ਐ ਕੱਲਾ ਕੱਲਾ ਥਣ ਲੱਗਾ।
ਆਹ ਦੇਖ ਥਣ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਵੀ ਇਹ ਹੈਗੀ, ਉਸ ਤਰ੍ਹਾਂ ਦੋਂਦੀ ਆ ਕਿ ਚੋਗੀ ਆ?
ਦੋਂਦੀ ਆ, ਚੌਗੀ ਦੇ ਅਜੇ ਭੰਨਣ ਦਈ ਆ। ਠੀਕ ਹੈ ਜੀ, ਅਜੇ ਦੋਂਦੀਆਂ ਜੀ ਆ ਵੱਛੀ।
ਅੱਛਾ, ਮਤਲਬ ਅਜੇ ਦੋਂਦੀਆਂ 'ਚ ਹੀ ਅੱਗੇ।
ਤੇ ਮਾਂ ਘੱਟੋ ਘੱਟ ਵੀ ਇਹਦਾ ਜਿਹੜੇ ਸਹੀ ਪਏ, ਝੂਠ ਵੀ ਮਾਰਦੇ ਰਹੇ ਆ ਵੀ ਚਾਲੀ ਪੰਤਾਲੀ ਕਿਲੋ ਆ, ਪਰ ਆਪਾਂ ਨਹੀਂ ਉਹ ਗੱਲ ਕਹਿੰਦੇ, ਤੀਹ ਤੋਂ ਪਲੱਸ ਵਾਲੀ ਦੀ ਧੀ ਆ ਇਹ।
ਤੇ ਇਹਦੀ ਮਾਂ ਦੇ ਰਿਕਾਰਡ ਦਾ ਪਤਾ ਕੋ? ਹਾਂਜੀ। ਅੱਛਾ, ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਹਾਂਜੀ, ਇਹਦਾ ਮੁੱਲ ਆ ਜੀ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਪੰਜੀ ਕਰਾ ਲਓ, ਅਠਾਈ ਕਰਾ ਲਓ, ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ, ਬਾਈ ਹਜ਼ਾਰ ਦੀ ਇਹ ਵੱਛੀ ਦੇ ਦੇਣੀ ਆ।
ਹਾਂਜੀ, ਬਾਕੀ ਵੱਛੀ ਦਾ ਕੁਆਲਿਟੀ ਬੜੀ ਆ, ਦੁੱਧ
ਤੇ ਬਾਕੀ ਜਿੱਦਣ ਤਿਆਰ ਹੋਈ ਤਾਂ ਨਾਲ ਲੱਖ ਜੋੜ ਦੂਗੀ।
ਲੱਖ ਨਹੀਂ, ਇਹ ਵੱਧ ਜੋੜੂਗੀ, ਡੇਢ ਲੱਖ ਦੀ ਵੱਛੀ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਉੱਚੀ ਲੰਬੀ ਆ, ਹੁਣ ਤੇ ਬਣਨ ਦੇ ਯੋਗ ਹੋ ਗਈ ਹੈ।
ਤੇ ਆਹ ਜਰਸੀ ਵੱਛੀ ਆ ਗਈ ਹਨਾ, ਪੰਜਾਬ ਵਾਲੀ ਜਰਸੀ ਜਿਹੜੀ ਆ।
ਇਹ ਜਰਸੀ ਵੱਛੀ ਹੈ, ਇਹਦੀ ਵੀ ਹਾਈਟ ਬੜੀ ਆ। ਹਾਂਜੀ, ਇਹਨੂੰ ਵੱਛੀ ਨੂੰ ਦੋ ਮਹੀਨੇ ਹੋ ਗਏ ਲੱਗੀ ਨੂੰ, ਦੋ ਮਹੀਨੇ ਹੋ ਗਏ ਆ।
ਤੋਰੋ ਇਹ ਵੀ। ਇਹ ਦੰਦੋਂ ਕਿਤਨਾ? ਅੱਛਾ, ਦੋ ਮਹੀਨੇ ਹੋ ਗਏ ਟੀਕੇ ਨੂੰ। ਤੇ ਝੋਲੀ ਇਹਦੇ ਵੀ ਥੱਲੇ ਆਪਾਂ ਦੇਖ ਸਕਦੇ ਜਿਸ ਤਰ੍ਹਾਂ ਲਾਏ ਪਈ ਹੁੰਦੀ।
ਹਾਂ ਬਿਲਕੁਲ ਬਿਲਕੁਲ, ਐ ਕੱਲੇ ਕੱਲੇ ਥਣ ਲੱਗਾ ਹੋਊ।
ਇਹ ਦੰਦੋਂ ਕਿਸ ਤਰ੍ਹਾਂ ਜੇ?
ਇਹ ਦੋਂਦੀ ਆ, ਇਹ ਪਿਓਰ ਦੋਂਦੀ ਆ ਜੀ, ਜਿਹੜੀ ਦੋਂਦੀ ਆ ਦੋਂਦੀ।
ਇਹ ਦੋਂਦੀ ਆ।
ਬਾਕੀ ਕੁਆਲਿਟੀ ਬਹੁਤ ਹੈ ਵੱਛੀ ਦੇ ਵਿੱਚ, ਝੋਲੀਆਂ ਬਹੁਤ ਜ਼ਿਆਦੀਆਂ, ਵਧੀਆ ਥਣ ਲੱਗੇ ਹੋਏ ਆ।
ਝੋਲੀਆਂ ਥੱਲਿਓਂ ਚੰਗੀਆਂ ਵਾ। ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ, ਪੂਰੀ ਕੁਆਲਿਟੀ ਵਾਲੀਆਂ ਵੱਛੀਆਂ ਵਾ ਜਿਹੜੀਆਂ ਵਾਲੀਆਂ।
ਫੁੱਲ ਕੁਆਲਿਟੀ ਆ, ਕੱਦ ਵੀ ਪੂਰੇ।
ਕੱਦ ਤੇ ਜਿਹੜੀਆਂ ਵੱਡੀਆਂ ਗਾਵਾਂ ਜਿੱਡੇ ਹੋ ਵੀ ਗਏ ਇਹਨਾਂ ਦੋਵਾਂ ਗਾਂ ਵੱਛੀਆਂ ਦੇ। ਤੇ ਬਾਕੀ ਜਿੱਦਣ ਤਿਆਰ ਹੋਈਆਂ ਤੇ ਇਹਨਾਂ ਨੇ
ਜਦੋਂ ਤਿਆਰ ਹੋਈਆਂ ਇਹਨਾਂ ਨੇ ਲੱਖ ਲੱਖ ਸਵਾ ਸਵਾ ਲੱਖ ਨਾਲ ਜੋੜਨਾ।
ਲੱਖੋਂ ਬਾਹਰ ਵਾਲੀਆਂ ਵਾ ਜਿਹੜੀਆਂ ਦੋਵੇਂ। ਉਹ ਵੀ ਬੜੀ ਕੁਆਲਿਟੀ ਦੀ ਆ ਤੇ ਇਹ ਵੀ ਬੜੀ ਕੁਆਲਿਟੀ ਦੀ ਆ। ਤੇ ਮੁੱਲ ਫਿਰ ਇਹਦਾ ਇਹਦਾ ਵੀਰ ਜੀ
ਬਾਕੀ ਕੁਆਲਿਟੀ ਵਾਲਾ ਹੀ ਮਾਲ ਲਈਦਾ ਵਾ ਹੋਰ ਨਹੀਂ ਤੁਹਾਨੂੰ। ਇਹਦਾ ਵੀ ਜੀ ਹਾਂ ਨਾ ਸੋਲਾਂ ਹਜ਼ਾਰ ਰੁਪਇਆ ਲੈ ਲਾਂਗੇ।
ਸੋਲਾਂ ਹਜ਼ਾਰ।
ਹਾਂਜੀ, ਉਹ ਚੋਂ ਹਜ਼ਾਰ ਮਾਨ ਕਰ ਦਾਂਗੇ ਤੁਹਾਡੇ ਮੂੰਹੋਂ, ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪੰਦਰਾਂ ਹਜ਼ਾਰ ਦੀ ਇਹ, ਪੰਦਰਾਂ ਹਜ਼ਾਰ। ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ,
ਔਰ ਵੱਛੀ ਦੀ ਵੱਛੀ ਦੀ ਵੱਛੀ ਦੀ ਝੋਲੀ ਵੇਖੋ,
ਆਣ ਕੇ ਵੇਖੇ ਇੱਕ ਵਾਰੀ, ਪਤਾ ਲੱਗਦਾ ਵਾ ਵੀ ਸੋਹਣੀਆਂ ਵੱਛੀਆਂ।
ਵੱਛੀ ਦੀ ਝੋਲੀ ਵੇਖੋ, ਕੱਦ ਵਜਨ ਫੁੱਲ ਆਹ। ਉਹ ਉੱਥੇ ਲੈ ਗਏ, ਇਹ ਇੱਥੇ ਰੋਕ ਲਾ, ਮੈਂ ਲੈ ਗਿਆ।
ਹੁਣ ਆ ਆ ਤੁਹਾਨੂੰ ਦਿਖਾਉਣੀਆਂ ਵਾ, ਦੋ ਵੱਛੀਆਂ ਤੁਹਾਨੂੰ ਦਿਖਾਉਂਦੇ। ਇੱਕ ਆਹ ਵਾਲੀ ਕਾਲੀ ਵੱਛੀ ਆ, ਇਹ ਖੀਰੀਆਂ ਹੀ ਆ।
ਆਹ ਖੀਰੀਆਂ ਵੱਛੀਆਂ ਇਹ ਬਹੁਤ ਵਧੀਆ ਕੁਆਲਿਟੀ ਆ ਵੇਖੋ।
ਇਹ ਕਿੰਨੇ ਕਿੰਨੇ ਚਿਰ ਦੀਆਂ ਹੋ ਗਈਆਂ?
ਇਹ ਅਜੇ ਅੱਠਾਂ ਅੱਠਾਂ ਨੌਂ ਨੌਂ ਮਹੀਨਿਆਂ ਦੇ ਬੱਚੇ ਆ।
ਅੱਠ ਨੌ ਮਹੀਨਿਆਂ ਦੀਆਂ ਵੱਛੀਆਂ ਵਾ ਜਿਹੜੀਆਂ ਆਹ ਵਾਲੀ, ਆਹ ਦੇਖ ਸਕਦੇ। ਬਾਕੀ ਇਹਨਾਂ ਦੀਆਂ ਵੀ ਝੋਲੀਆਂ ਚੰਗੀਆਂ, ਕੱਲੇ ਕੱਲੇ ਥਣ ਜਿਹੜੇ ਚਾਰ ਚਾਰ ਥਣ ਹੀ ਲੱਗੇ, ਕੋਈ ਫੋੜ ਛਾਂਗ ਕੁਛ ਨਹੀਂ, ਇੱਕੋ ਜਿਹੀਆਂ।
ਤੇ ਦੋਵਾਂ ਥੱਲੇ ਝੋਲੀਆਂ ਵੇਖਿਓ ਕਿੱਦਾਂ ਦੀਆਂ, ਇੱਕੋ ਜਿਹੀਆਂ ਵਾ ਬਰਾਬਰ, ਕੱਦ ਬਹੁਤ ਸੋਹਣੇ ਆ। ਇਧਰ ਲੱਗ ਆ
ਆਹ ਦੇਖ ਸਕਦੇ ਜੇ,
ਆ ਜਾ
ਉਹ ਵੀ ਦੇਖ ਸਕਦੇ ਜੇ। ਬਾਕੀ ਚੰਗੀਆਂ ਵੱਛੀਆਂ ਤਿਆਰ ਹੋਣੀਆਂ ਇਹ ਵੀ।
ਆ
ਲੈ ਜਾਓ ਬੰਦ।
ਬਾਕੀ ਝੋਲੀਆਂ ਬਹੁਤ ਥੱਲੇ ਥਣ ਬਹੁਤ
ਇਹ ਆ ਵੀ ਜਿਹੜੇ ਵੀਰਾਂ ਦਾ ਸ਼ੌਂਕ ਆ ਵੀ ਘਰ ਦੀਆਂ ਵੱਛੀਆਂ ਪਾਲੀਏ, ਘਰ ਦੀ ਬਰੀਡ ਤਿਆਰ ਕਰੀਏ।
ਇਹ ਉਹ ਲੈ ਜਾਊਗਾ, ਯਾਦ ਹੀ ਕਰੂਗਾ।
ਦੋਵੇਂ ਵੱਛੀਆਂ ਸੋਹਣੀਆਂ।
ਲੈ ਲਓ।
ਆਹ ਦੇਖ ਸਕਦੇ ਜੀ।
ਝੋਲੀਆਂ ਜਿਹੜੀਆਂ ਚੰਗੀਆਂ ਵਾ।
ਬਹੁਤ ਵਧੀਆ ਥਣ ਵੀ ਲੱਗੇ, ਥਣ ਮੈਂ ਚਾਰੇ ਲੈਣਾ ਵਾ।
ਤੇ ਇਹਦਾ ਕੀ ਕਿੰਨਾ ਕਿੰਨਾ ਮੁੱਲ ਜੇ ਇਹਨਾਂ ਦਾ?
ਹਾਂਜੀ, ਇਹਦਾ ਪੰਦਰਾਂ ਹਜ਼ਾਰ ਜੇ ਤੇ ਇਹਦਾ ਵੀਹ ਹਜ਼ਾਰ ਰੁਪਈਆ।
ਇਹਨਾਂ ਦਾ ਮੁੱਲ? ਅੱਛਾ, ਡੱਬੀ ਦਾ ਵੀਹ ਹਜ਼ਾਰ ਆ।
ਹਾਂਜੀ, ਉਹਦਾ ਪੰਦਰਾਂ।
ਤੇ ਜੋੜਾ ਕਿੰਨੇ ਦਾ ਜੇ?
ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਪੈਂਤੀ ਦਾ ਬੰਦਾ ਤੀਹ ਹਜ਼ਾਰ ਦਾ ਜੋੜਾ ਦੇ ਦਾਂਗੇ, ਤੀਹ ਹਜ਼ਾਰ ਦਾ ਦੇਣਾ ਜਿਹੜਾ ਕੋਈ ਵੀਰ ਜੋੜਾ ਲਊਗਾ।
ਜੋੜਾ ਤੀਹ ਹਜ਼ਾਰ ਦਾ ਦੇ ਦੋਗੇ ਨਾ? ਪੰਦਰਾਂ ਪੰਦਰਾਂ ਦੇ ਹਿਸਾਬ ਨਾਲ ਇਹ ਦੋਵੇਂ ਦੇ ਦਿਆਂਗੇ।
ਹਾਂਜੀ,
ਤੀਹ ਹਜ਼ਾਰ ਦਾ ਜੋੜਾ ਹੀ ਆ ਜਿਹੜਾ ਇਹ ਵਾਲਾ।
ਹਜ਼ਾਰ ਹੋਰ ਮਾਣ ਕਰ ਦਾਂਗੇ, ਹੋਰ ਮਾਣ ਕਰ ਦਾਂਗੇ ਉਹਨਾਂ ਦਾ।
ਅੱਛਾ, ਹਜ਼ਾਰ ਹੋਰ ਛੱਡ ਦੋਗੇ, ਠੀਕ ਆ।
ਆ ਆ ਗਈ ਜੀ ਹੁਣ ਜਰਸੀ।
ਇਹ ਜਰਸੀਆਂ ਆ ਗਈਆਂ ਵੱਛੀਆਂ ਤਿੰਨੇ ਹੀ।
ਇਹ ਤਿੰਨੇ ਵੱਛੀਆਂ ਬਹੁਤ ਕੁਆਲਿਟੀ ਵਾਲੀਆਂ। ਆਹ ਝੋਲੀ ਵਿਖਾਇਓ, ਆਹ ਝੋਲੀ ਵੇਖੋ, ਅਜੇ ਛੇਆਂ ਛੇਆਂ ਮਹੀਨਿਆਂ ਦੇ ਬੱਚੇ ਆ।
ਇਹ ਤਿੰਨਾਂ ਦਾ ਇੱਕੋ ਇਕੱਠਾ ਹੀ ਰੇਟ। ਆਹ ਦੇਖ ਸਕਦੇ ਜੀ, ਇਹਦੀ ਝੋਲੀ ਜਿਹੜੀ ਆ ਛੇ ਛੇ ਮਹੀਨਿਆਂ ਦੀਆਂ ਆ ਗਈਆਂ ਤਿੰਨੇ ਹੀ, ਤੇ ਥਾਣੇ ਦੇ ਹੁਣ ਤੋਂ ਹੀ।
ਤੇ ਜੇ ਕੋਈ ਪਾਲ ਲੇ ਕੋਈ ਰੀਝ ਦੇ ਨਾਲ ਤੇ ਵੱਛੀਆਂ ਬਹੁਤ ਜ਼ਿਆਦੀਆਂ ਕੁਆਲਿਟੀ ਵਾਲੀਆਂ। ਵੇਖੋ, ਕੱਲਾ ਕੱਲਾ ਥਣ, ਕੱਲਾ ਕੱਲਾ ਥਣ ਲੱਗਾ ਹੋਊਗਾ।
ਆਹ ਦੇਖ ਸਕਦੇ ਜੀ,
ਇਹ ਪੂਰੀ ਨਸਲ ਜਾਤ ਆ ਵੀ ਕੁਆਲਿਟੀ ਵਾਲੀ।
ਆਹ ਦੇਖ ਸਕਦੇ, ਚਾਰੇ ਥਣ ਵੱਖਰੇ ਵੱਖਰੇ।
ਹਾਂਜੀ, ਹੈ ਖੀਰੀਆਂ।
ਤੇ ਇਹ ਇਹ ਤਾਂ ਚਲੋ ਖੀਰੀਆਂ ਹੀ ਹੋਣੀਆਂ ਛੇ ਛੇ ਮਹੀਨੇ ਵਾਲੀਆਂ। ਤੇ ਆਹ ਦੇਖ ਸਕਦੇ ਜਰਸੀਆਂ ਵੱਛੀਆਂ ਜਿਹੜੀਆਂ।
ਹਾਂਜੀ, ਆਹ ਬੱਚਾ ਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਲੈ ਜੂਗਾ ਸਾਂਭ ਲੂ।
ਇਹਨਾਂ ਦੇ ਮੁੱਲ ਕੀ ਜੇ ਫਿਰ?
ਹਾਂਜੀ,
ਇਹਨਾਂ ਦੇ ਮੁੱਲ
ਇਹਨਾਂ ਦਾ ਮੁੱਲ ਅਠਾਰਾਂ ਹਜ਼ਾਰ ਰੁਪਈਆ ਤਿੰਨਾਂ ਦਾ, ਤਿੰਨਾਂ ਦਾ ਜੀ।
ਤਿੰਨਾਂ ਦਾ ਹੀ। ਇਹ ਹੋ ਗਈਆਂ ਆਪਣੀਆਂ ਛੇ ਛੇ ਹਜ਼ਾਰ ਦੀਆਂ।
ਛੇ ਛੇ ਹਜ਼ਾਰ ਦੇ ਜੇ ਕੋਈ ਮਾਨ ਤਾਨ ਨਾਲ ਤਿੰਨੇ ਲਊਗਾ, ਉਹਨੂੰ ਪੰਜ ਪੰਜ ਸੌ ਹੋਰ ਮਾਨ ਕਰ ਦਾਂਗੇ, ਪੰਦਰਾਂ ਸੌ ਹੋਰ ਕਰ ਦਾਂਗੇ।
ਅੱਛਾ ਅੱਛਾ, ਠੀਕ ਆ।
ਹਾਂਜੀ, ਪੰਦਰਾਂ ਹਜ਼ਾਰ ਦੀਆਂ ਵੱਛੀਆਂ ਦੇ ਦਾਂਗੇ ਜੀ, ਪੰਦਰਾਂ ਦੇ ਦੋ ਹਜ਼ਾਰ ਮਾਨ ਕਰ ਦਾਂਗੇ ਉਹਨੂੰ।
ਪੰਦਰਾਂ ਸੌ। ਅੱਛਾ, ਪੰਦਰਾਂ ਹਜ਼ਾਰ ਦੀਆਂ ਤਿੰਨੇ ਹੀ ਆ ਹੈਗੀਆਂ ਵਾ, ਪੰਦਰਾਂ ਹਜ਼ਾਰ ਦੀਆਂ ਤਿੰਨੇ ਹੀ ਆ।
ਹਾਂਜੀ, ਤੀਹ ਹਜ਼ਾਰ ਦੀਆਂ।
ਤੀਹ ਹਜ਼ਾਰ ਦਾ ਜੋੜਾ, ਤੇ ਉਹ ਆਪਣਾ ਜੋੜਾ ਬਣ ਗਿਆ ਵਾਲਾ ਪੈਂਤੀ ਹਜ਼ਾਰ ਦਾ।
ਹਾਂਜੀ ਹਾਂਜੀ,
ਪੈਂਤੀ ਚੋਂ ਵੀ ਦੋ ਹੋਰ ਲਾ ਲਓ, ਸੈਂਤੀ ਹਜ਼ਾਰ ਦਾ ਜੋੜਾ ਹੋ ਗਿਆ ਆਪਣਾ ਉਹ ਵਾਲਾ। ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਆਪਣੇ ਕੋਲ ਇਹੋ ਜਿਹੀਆਂ ਚੰਗੀਆਂ ਵੱਛੀਆਂ ਹੀ ਆਉਂਦੀਆਂ ਵਾ, ਹਨਾ?
ਸਾਰੇ ਆਪਣੇ ਕੋਲ ਫਾਰਮ ਵਾਲੇ ਆ, ਮਤਲਬ ਪੱਚੀ ਤੀਹ, ਪੱਚੀ ਤੀਹ ਤੋਂ ਪਲੱਸ ਵਾਲਿਆਂ ਦੀਆਂ ਧੀਆਂ ਲਈਆਂ ਵਾ।
ਠੀਕ ਹੈ ਜੀ।
ਕੋਈ ਮਤਲਬ ਇਹ ਨਹੀਂ ਪੰਦਰਾਂ ਵੀਹ ਕਿਲੋ ਵਾਲੀ ਆਊਗੀ।
ਅੱਛਾ,
ਆਹ ਤੁਸੀਂ ਹੁਣ ਵੇਖ ਸਕਦੇ ਇਹਦਾ ਆਹ ਵੇਖੋ ਕੀ ਫੁੱਲ ਲੱਗਾ ਥੱਲੇ।
ਹਾਂਜੀ। ਤੇ ਬਾਕੀ ਇੱਥੇ ਆਓ ਤੇ ਆਪਣੀਆਂ ਵੇਚ ਚਾਖ ਕੇ ਤੇ ਪਸੰਦ ਕਰਕੇ ਖੜੋ।
ਆਹ ਵੇਖੋ, ਆਹ ਵੇਖੋ, ਐ ਕੱਲੇ ਕੱਲੇ ਥਣ ਹੋਣਗੇ ਭਾਜੀ।